ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਹਾਂਜੀ, ਬਲੌਗ ਸ਼ੁਰੂ ਕਰ ਰਹੇ ਹਾਂ ਆਪਾਂ ਮਾਰਨਿੰਗ ਦੇ ਟਾਈਮ ਤੋਂ। ਮਾਰਨਿੰਗ ਦੇ ਇੱਥੇ ਜੀ ਹੋ ਗਏ ਸਵਾ ਪੰਜ ਦਾ ਜਿਹੜਾ ਟਾਈਮ ਹੋ ਚੁੱਕਿਆ। ਬੱਚੇ ਜੀ ਹਲੇ ਦੇਖੋ ਆਪਣੇ ਸੋ ਰਹੇ ਨੇ ਅਤੇ ਮੈਂ ਸੁਬਾਹ ਮਾਰਨਿੰਗ ਦੇ ਟਾਈਮ ਥੋੜ੍ਹਾ ਜਿਹਾ ਗਰਮ ਪਾਣੀ ਪੀਂਦੀ ਹਾਂ। ਗਰਮ ਪਾਣੀ ਪੀਣ ਤੋਂ ਬਾਅਦ ਇੱਥੇ ਮੈਂ ਜਿਹੜੇ ਹੈਗੇ ਆਪਦੇ ਘਰ ਦੀ ਆਪਣੀ ਡੇਲੀ ਰੂਟੀਨ ਆ, ਉਹਦੇ 'ਚ ਮੈਂ ਲੱਗ ਚੁੱਕੀ ਹੈਗੀ। ਅਤੇ ਅੱਜ ਨਾ ਮੈਂ ਥੋੜ੍ਹਾ ਜਿਹਾ ਜਲਦੀ ਉੱਠੀ ਸੀਗੀ ਅਤੇ ਨਹੀਂ ਤਾਂ ਮੈਨੂੰ ਸਾਢੇ ਪੰਜ ਛੇ ਆਰਾਮ ਨਾਲ ਵੱਜ ਜਾਂਦੇ ਉੱਠਣ 'ਚ। ਅਤੇ ਹੁਣ ਮੈਂ ਥੋੜ੍ਹਾ ਯਾਨੀ ਕਿ ਸਿਲਾਈ ਦਾ ਕੰਮ ਕਰਦੀ ਕਰਕੇ ਸ਼ਾਮ ਨੂੰ ਮੈਨੂੰ ਸੁਬਾਹ ਉੱਠਣ 'ਚ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਹੈਗੀ, ਯਾਨੀ ਕਿ ਸਾਢੇ ਪੰਜ ਛੇ ਆ ਜਿਹੜੇ ਮੈਨੂੰ ਵੱਜ ਚੁੱਕੇ। ਅਤੇ ਅੱਜ ਇੱਥੇ ਮੈਂ ਸਹੀ ਪੰਜ ਵਜੇ ਜਿਹੜੀ ਹੈਗੀ ਆ ਮੇਰੀ ਜਾਗ ਖੁੱਲ੍ਹ ਗਈ ਸੀ। ਰਾਤ ਮੈਂ ਸੋਚ ਕੇ ਪਈ ਸੀ, ਮੈਂ ਕਿਹਾ ਅੱਜ ਮੋਰਨਿੰਗ ਥੋੜ੍ਹਾ ਜਿਹਾ ਮੈਂ ਜਲਦੀ ਉੱਠੂੰ, ਕਿਉਂਕਿ ਜਦੋਂ ਆਪਣੇ ਕੰਮ ਆਪਣੇ ਹੈ ਨਾ ਸਿਰ 'ਤੇ ਜ਼ਿਆਦਾ ਹੋਣ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਆਪਦੇ 'ਚ ਜਿਹੜਾ ਚੇਂਜ ਆ ਲਿਆਉਣਾ ਪੈਂਦਾ ਹੈਗਾ। ਅਤੇ ਇੱਥੇ ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਮੋਰਨਿੰਗ ਜਲਦੀ ਉੱਠ ਕੇ ਜਿਹੜਾ ਹੈ ਨਾ ਮੇਰਾ ਖਿਲਾਰਾ ਚੱਕਣਾ। ਤੁਸੀਂ ਦੇਖ ਹੀ ਸਕਦੇ ਹੋ, ਕੱਲ੍ਹ ਸ਼ਾਮ ਨੂੰ ਮੇਰੇ ਤੋਂ ਝਾੜੂ ਨਹੀਂ ਲੱਗਿਆ, ਨਹੀਂ ਤਾਂ ਮੈਂ ਸ਼ਾਮ ਨੂੰ ਇੱਕ ਵਾਰੀ ਆਪਣਾ ਸਿਲਾਈ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਜਿਹੜਾ ਹੈਗਾ ਝਾੜੂ ਲਗਾ ਦਿੰਦੀ ਹਾਂ। ਪਰ ਕੱਲ੍ਹ ਸ਼ਾਮ ਨੂੰ ਮੈਂ ਸੂਟ ਕਟਿੰਗ ਕੀਤੇ, ਉਹਦੇ ਕਰਕੇ ਹਨੇਰਾ ਹੋਣ ਕਰਕੇ ਜਿਹੜੇ ਹੈਗਾ ਮੈਂ ਜਿਹੜੀ ਹੈਗਾ ਝਾੜੂ ਵਗੈਰਾ ਨਹੀਂ ਲਗਾਇਆ। ਹਾਂਜੀ, ਜੇਕਰ ਝਾੜੂ ਲਗਾਉਣਾ ਹੋਵੇ ਤਾਂ ਮੈਂ ਥੋੜ੍ਹੇ ਜਿਹੇ ਦਿਨ ਖੜ੍ਹੇ ਲਗਾ ਦਿੰਦੀ ਹਾਂ। ਜੇਕਰ ਨਾਈਟ ਹੋ ਜੇ ਥੋੜ੍ਹਾ, ਯਾਨੀ ਕਿ ਸੂਰਜ ਆਪਣਾ ਹੈਗਾ ਡੁੱਬਣ ਲੱਗ ਜੇ, ਉਸ ਟਾਈਮ ਮੈਂ ਜਿਹੜਾ ਝਾੜੂ ਕਦੇ ਵੀ ਨਹੀਂ ਹੈਗੀ ਘਰ ਵਿੱਚ ਲਗਾਉਂਦੀ ਹੈਗੀ। ਅਤੇ ਹਾਂਜੀ, ਬਸ ਅੰਦਰੋਂ ਝਾੜੂ ਲਗਾਉਣ ਤੋਂ ਬਾਅਦ ਇੱਥੇ ਮੈਂ ਆ ਗਈ ਜੀ ਬਾਹਰਲੀ ਸਾਈਡ। ਬੱਚਿਆਂ ਵਿੱਚ ਇੱਥੇ ਆਪਣੀ ਬੇਟੀ ਉੱਠ ਖੜ੍ਹੀ ਸੀ, ਉਹਦੇ ਚੱਲ ਰਹੇ ਜੀ ਟੈਂਨਥ ਦੇ ਐਗਜ਼ਾਮ, ਅਤੇ ਬਸ ਉਹਦੇ ਕਰਕੇ ਵੀ ਥੋੜ੍ਹਾ ਜਿਹਾ ਹੁਣ ਆਪਦੇ ਸਿਰ 'ਤੇ ਥੋੜ੍ਹਾ ਜ਼ਿਆਦਾ ਬਰਡਨ ਆ, ਬੱਚਿਆਂ ਦੀ ਵੀ ਟੈਨਸ਼ਨ ਆ ਨਾ, ਬੱਚਿਆਂ ਦੇ ਐਗਜ਼ਾਮ ਚੱਲ ਰਹੇ ਨੇ, ਟੈਂਨਥ ਦੇ ਪੇਪਰ ਆ। ਬਾਕੀ ਇਹਨਾਂ ਐਗਜ਼ਾਮ ਦਾ ਇਹ ਨਹੀਂ ਹੈਗਾ ਵੀ ਟੈਂਨਥ ਦੇ ਇਹਨਾਂ ਨੂੰ ਕੋਈ ਵੀ ਕਲਾਸ ਹੋਵੇ, ਕਿਉਂਕਿ ਬੱਚੇ ਦੀ ਸਾਲ ਭਰ ਦੀ ਮਿਹਨਤ ਹੁੰਦੀ ਹੈ ਥੋੜ੍ਹੀ ਜਿਹੀ। ਉਹਦੇ ਕਰਕੇ ਮੈਨੂੰ ਇੱਦਾਂ ਹੁੰਦਾ ਜਿੰਨੇ ਵੀ ਕੰਮ ਹੁੰਦੇ ਮੈਂ ਆਪ ਕਰਾਂ ਹੈ ਨਾ, ਨਹੀਂ ਤਾਂ ਮੇਰੇ ਬੱਚੇ ਬਹੁਤ ਹੈਲਪ ਆ ਜਿਹੜੀ ਮੇਰੇ ਨਾਲ ਕਰਵਾਉਂਦੇ ਨੇਗੇ। ਅਤੇ ਹਾਂਜੀ, ਬਸ ਮੋਰਨਿੰਗ ਜਲਦੀ ਉੱਠ ਕੇ ਮੇਰਾ ਥੋੜ੍ਹਾ ਜਿਹਾ ਕੰਮ ਅੱਜ ਆਸਾਨ ਹੋ ਜੂ, ਕਿਉਂਕਿ ਮੈਂ ਮੋਰਨਿੰਗ ਜਿਹੜੀ ਹੈਗੀ ਚੱਕਦਾਰ ਵੀ ਕਰਤੀ ਥੋੜ੍ਹੀ ਮੋਟੀ, ਬਸ ਆਪਣਾ ਝਾੜੂ ਵੀ ਇੱਕ ਵਾਰੀ ਲੱਗ ਗਿਆ। ਜਦੋਂ ਆਪਾਂ ਦੁਬਾਰੇ ਲਗਾਵਾਂਗੇ ਤਾਂ ਆਪਾਂ ਨੂੰ ਇੰਨਾ ਡੀਪਲੀ ਨਹੀਂ ਲਗਾਉਣਾ ਪੈਣਾ ਹੈਗਾ, ਅਤੇ ਹਲਕਾ ਫੁਲਕਾ ਜਿਹੜੇ ਬਸ ਆਪਣੀਆਂ ਪੈੜਾਂ ਵਗੈਰਾ ਹੋਣਗੀਆਂ, ਬਸ ਉਹਦੇ ਨਾਲ ਹੀ ਆਪਣਾ ਜਿਹੜਾ ਹੈਗਾ ਝਾੜੂ ਉਹ ਲਗਾ ਲਾਂਗੇ। ਅਤੇ ਬਸ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ ਸਿੱਧਾ। ਸਵੇਰ ਦੇ ਸਾਢੇ ਅੱਠ ਵੱਜ ਚੁੱਕੇ ਨੇ, ਬੱਚੇ ਚਲੇ ਗਏ। ਦੇਖੋ ਮੇਰੀ ਕਿਚਨ ਦਾ ਹਾਲ। ਮੋਰਨਿੰਗ ਦੇ ਟਾਈਮ ਦਾ ਆਪਾਂ ਕਿਚਨ ਦਾ ਨਾ ਮੈਂ ਕੋਈ ਵੀ ਵਲੋਗ ਹੁਣ ਤੁਹਾਡੇ ਨਾਲ ਨਹੀਂ ਸ਼ੂਟ ਕਰ ਸਕਦੀ, ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦੀ, ਕਿਉਂਕਿ ਮੋਰਨਿੰਗ ਤਾਂ ਇੰਨੀ ਜ਼ਿਆਦਾ ਭੱਜ ਨੱਠ ਹੁੰਦੀ ਆ, ਬੱਚਿਆਂ ਨੇ ਜਾਣਾ ਹੁੰਦਾ, ਇਹਨਾਂ ਦੇ ਪਾਪਾ ਨੇ, ਹੈ ਨਾ। ਚੀਜ਼ ਕੋਈ ਵੀ ਨਹੀਂ ਇੱਦਾਂ ਹੁੰਦੀ ਆਪਾਂ ਨੂੰ ਵੀ ਸਹੀ ਆਪਾਂ ਜਗ੍ਹਾ 'ਤੇ ਰੱਖ ਦਈਏ, ਇੱਦਾਂ ਹੁੰਦਾ ਬਸ ਇੱਕ ਵਾਰੀ ਆਪਣਾ ਟਾਈਮ 'ਤੇ ਬੱਚੇ ਚਲੇ ਜਾਣ। ਅਤੇ ਬਸ ਜੀ, ਇੱਥੇ ਮੈਂ ਕਿਚਨ ਦੇ ਥੋੜ੍ਹੇ ਮੋਟੇ ਜਿਹੜੇ ਕੰਮ ਨੇ ਕਰ ਆਈ ਹੈਗੀ। ਤਕਰੀਬਨ ਇੱਥੇ ਮੇਰੇ ਭਾਂਡੇ ਰਹਿ ਗਏ ਸੀਗੇ ਇਕੱਲੇ ਸਾਫ਼ ਹੋਣ ਵਾਲੇ, ਕਿਚਨ ਮੈਂ ਕਲੀਨ ਕਰਤੀ। ਅਤੇ ਅੱਜ ਜੀ ਮੈਂ ਜਲਦੀ ਉੱਠੀ, ਮੈਂ ਕਿਹਾ ਸੋਚ ਕੇ ਉੱਠੀ ਸੀ, ਮੈਂ ਕਿਹਾ ਚਲੋ ਥੋੜ੍ਹੀ ਮੋਟੀ ਜਿਹੜੀ ਆਪਣੀ ਸਾਫ਼ ਸਫਾਈ ਜੀ ਆਪਾਂ ਕਰਦੇ ਹਾਂ ਅੰਦਰੋਂ। ਪਹਿਲਾਂ ਮੈਂ ਰੂਮ 'ਚੋਂ ਕਰਕੇ ਹਟੀ ਹਾਂ ਥੋੜ੍ਹੀ ਮੋਟੀ ਕਲੀਨਿੰਗ ਜੀ। ਇੱਥੇ ਮੈਂ ਆ ਗਈ ਜੀ ਬਰਾਂਡੇ ਦੇ ਵਿੱਚ, ਥੋੜ੍ਹੇ ਮੋਟੇ ਜਿਹੜੇ ਕੱਪੜੇ ਸੀ ਆਪਣੇ ਉਹ ਥੋੜ੍ਹੇ ਸੈੱਟ ਕੀਤੇ ਸਿਲਾਈ ਵਾਲੇ, ਕਿਉਂਕਿ ਜਦੋਂ ਆਪਾਂ ਚੱਕਦੇ ਧਰਦੇ ਹਾਂ ਨਾ, ਸਾਰੇ ਇਕੱਠੇ ਜਿਹੇ ਹੋਏ ਪਏ ਸੀਗੇ।
ਹਾਂਜੀ, ਜਿਹੜਾ ਡੈਕੋਰ ਪੀਸ ਆਪਣਾ ਲੱਗਿਆ ਹੋਇਆ, ਉਹਦੇ ਥੋੜ੍ਹੇ ਜਿਹੇ ਫਲਾਵਰ ਜਿਹੇ ਪੋਟ ਜਿਹੇ ਰੱਖੇ ਹੁੰਦੇ ਆ। ਮੈਂ ਕਿਹਾ ਚਲੋ ਅੱਜ ਥੋੜ੍ਹਾ ਜਿਹਾ ਇਹਨੂੰ ਕਲੀਨ ਕਰ ਦਈਏ, ਕਿਉਂਕਿ ਇੱਥੇ ਡਸਟਿੰਗ ਬਹੁਤ ਜ਼ਿਆਦਾ ਆਉਂਦੀ ਆ ਬਰਾਂਡੇ ਦੇ ਵਿੱਚ ਜਾਲੀਆਂ ਹੋਣ ਕਰਕੇ। ਡੇਲੀ ਮੇਰੇ ਤੋਂ ਸਾਫ਼ ਨਹੀਂ ਹੁੰਦਾ, ਤਕਰੀਬਨ ਇੱਕ ਦਿਨ ਮੈਂ ਦੋ ਦਿਨ ਮੇਰੇ ਤੋਂ ਰਹਿ ਜਾਂਦਾ, ਕਈ ਵਾਰ ਤਾਂ ਡੇਲੀ ਕਰ ਵੀ ਦਿੰਦੇ ਹਾਂ ਜਿੱਦੇ ਮੈਨੂੰ ਇੱਦਾਂ ਲੱਗਦਾ ਵੀ ਅੱਜ ਜ਼ਿਆਦਾ ਥੋੜ੍ਹਾ ਜਿਹਾ ਰੇਤੇ 'ਚ ਨਾਲ ਭਰਿਆ ਪਿਆ। ਜਾਲੀਆਂ ਹੋਣ ਕਰਕੇ ਥੋੜ੍ਹੇ ਜਿਹੇ ਹੁਣ ਮੌਸਮ ਵੀ ਇੱਦਾਂ ਦੀ ਹੋ ਰਿਹਾ ਹੈ ਨਾ, ਗਰਦੇ ਜਿਹੇ ਯਾਨੀ ਕਿ ਹਵਾ ਵੀ ਜਿਹੜੀ ਬਹੁਤ ਚੱਲਦੀ, ਯਾਨੀ ਕਿ ਡਸਟ ਆ ਜਿਹੜੀ ਬਹੁਤ ਆਉਂਦੀ ਆ ਅੰਦਰਲੀ ਸਾਈਡ। ਚਲੋ ਮੈਂ ਇੱਥੇ ਨਾ ਥੋੜ੍ਹਾ ਜਿਹਾ ਉਹਨੂੰ ਸਾਫ਼ ਵਗੈਰਾ ਕਰਕੇ ਰੱਖਤਾ ਅਤੇ ਬਾਕੀ ਜਿਹੜੇ ਪੋਟ ਸੀ ਵੈਸੇ ਧੋਣੇ ਵਾਲੇ ਵੀ ਹੋ ਰਹੇ ਸੀ, ਮੈਂ ਦੇਖਦੀ ਹਾਂ, ਮੈਂ ਕਿਸੇ ਟਾਈਮ ਟਾਈਮ ਲੱਗਿਆ ਤਾਂ ਇਹਨਾਂ ਨੂੰ ਵਾਸ਼ ਕਰੂੰਗੀ, ਇੱਕ ਦੋ ਦਿਨਾਂ ਦੇ ਵਿੱਚ ਹੀ ਕਰੂੰਗੀ, ਕਿਉਂਕਿ ਨਾ ਜਦੋਂ ਇੱਕ ਵਾਰੀ ਆਪਦੇ ਮਨ ਨੂੰ ਇੱਦਾਂ ਲੱਗ ਜੇ ਨਾ ਵੀ ਇਹ ਸਾਫ਼ ਕਰਨੇ ਵਾਲੇ ਆ, ਤਾਂ ਫਿਰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਫਿਰ ਇੱਦਾਂ ਹੁੰਦਾ ਜਿੰਨਾ ਚਿਰ ਉਹ ਕੰਮ ਖਤਮ ਨਹੀਂ ਹੁੰਦਾ, ਉਨਾ ਚਿਰ ਉਹ ਬਿਲਕੁਲ ਵੀ ਨਹੀਂ ਆਪਦੇ ਆਪ ਨੂੰ ਚੰਗਾ ਲੱਗਦਾ ਹੈਗਾ। ਅਤੇ ਇੱਥੇ ਜੀ ਵੀ ਇਹ ਮੰਗਾਈਆਂ ਸੀ ਦੋ ਲੋਨਾਂ, ਅਤੇ ਇਹ ਮੰਗਾਈਆਂ ਸੀ ਜਿਨ੍ਹਾਂ ਦੇ ਪਾਪਾ ਤੋਂ। ਦੇਖੋ ਕਲਰ ਦਾ ਇੰਨਾ ਜ਼ਿਆਦਾ ਡਿਫਰੈਂਟ ਸੀ ਤਾਂ ਦੋਨਾਂ ਸੂਟਾਂ ਦਾ ਹੀ। ਇਹ ਵਾਲੀ ਮੰਗਾਈ ਸੀ, ਦੇਖੋ ਇਹ ਕਲਰ ਦੇ ਤਾਂ ਪਤਾ ਨਹੀਂ ਸ਼ਾਮ ਨੂੰ ਲੈ ਕੇ ਆਏ ਤਾਂ ਕਰਕੇ। ਅਤੇ ਹੁਣ ਮੈਂ ਕਿਹਾ ਚਲੋ ਵਾਪਸ ਵੀ ਨਹੀਂ ਕਰ ਸਕਦੇ ਹੈ ਨਾ, ਕਿਉਂਕਿ ਸ਼ਹਿਰੋਂ ਲੈ ਕੇ ਆਏ ਸੀ। ਇੱਕ ਵਾਰੀ ਇਹਨਾਂ ਨੂੰ ਮੈਂ ਇੱਦਾਂ ਹੀ ਪੋਲੀਥੀਨ 'ਚ ਪਾ ਕੇ ਰੱਖ ਦੂੰ, ਮੈਂ ਕਈ ਵਾਰ ਕਿਸੇ ਹੋਰ ਦੇ ਸੂਟ 'ਤੇ ਕੰਮ ਆ ਜੂ, ਜਾਂ ਫਿਰ ਕਈ ਵਾਰ ਆਪਦੇ ਸੂਟ 'ਤੇ ਕਿਸੇ 'ਤੇ ਲਾਉਣੀ ਪੈ ਜਾਂਦੀ ਆ। ਪਰ ਕਲਰ ਦਾ ਨਾ ਇੰਨਾ ਜ਼ਿਆਦਾ ਸੱਚੀ ਫਰਕ ਦੇ ਤਾਂ ਬਹੁਤ ਜ਼ਿਆਦਾ। ਅਤੇ ਹਾਂਜੀ, ਬਸ ਇੱਥੇ ਆ ਗਈ ਸੀ ਮੈਂ ਰੂਮ ਦੇ ਵਿੱਚ, ਚੱਕਦਰ ਤਾਂ ਮੈਂ ਪਹਿਲਾਂ ਹੀ ਕਰ ਦਿੱਤੀ ਸੀ, ਥੋੜ੍ਹੀ ਜਿਹੀ ਕਲੀਨਿੰਗ ਵੀ ਅੱਜ ਕੀਤੀ ਸੀ। ਅਤੇ ਇੱਥੇ ਮੈਂ ਬੈੱਡ ਸ਼ੀਟ ਵਗੈਰਾ ਮੈਂ ਕਿਹਾ ਚਲੋ ਇੱਕ ਵਾਰੀ ਝਾੜ ਕੇ ਵਿਛਾ ਦੂੰ, ਅੱਜ ਧੋਂਦੀ ਨਹੀਂ ਹੈਗੀ। ਮਸ਼ੀਨ ਤਾਂ ਵੈਸੇ ਲਗਾਉਣੀ ਸੀ, ਕਿਉਂਕਿ ਨਾ ਆਪਣੇ ਜਿਹੜੇ ਪਾਉਣੇ ਵਾਲੇ ਕੱਪੜੇ ਸੀਗੇ ਉਹੀ ਬਹੁਤ ਜ਼ਿਆਦਾ ਹੋਏ ਪਏ ਸੀ। ਮੈਂ ਕਿਹਾ ਪਹਿਲਾਂ ਆਪਣੇ ਜਿਹੜੇ ਪਾਉਣ ਵਾਲੇ ਕੱਪੜੇ ਆਪਾਂ ਉਹ ਧੋ ਦਈਏ, ਬੈੱਡ ਸ਼ੀਟ ਆਪਾਂ ਕਿਸੇ ਹੋਰ ਦਿਨ ਮੈਂ ਕਿਹਾ ਚਲੋ ਧੋ ਦਾਂਗੇ, ਇੰਨੀ ਜ਼ਿਆਦਾ ਮੈਲੀਆਂ ਨਹੀਂ ਹੈਗੀਆਂ ਸੀ, ਕਿਉਂਕਿ ਮੈਂ ਦੂਸਰੇ ਤੀਸਰੇ ਦਿਨ ਇਹਨਾਂ ਨੂੰ ਸਾਫ਼ ਆ ਜਿਹੜਾ ਧੋ ਦਿੰਦੀ ਹੁੰਦੀ ਹਾਂ, ਯਾਨੀ ਕਿ ਸਾਫ਼ ਹੋ ਜਾਂਦੀਆਂ ਨੇ ਆਪਣੀਆਂ। ਅਤੇ ਲਓ ਜੀ, ਮਸ਼ੀਨ ਮੈਂ ਲਗਾ ਰੱਖੀ ਸੀ ਅਤੇ ਇੱਥੇ ਮੇਰੇ ਜਿਹੜੇ ਕੱਪੜੇ ਇੱਕ ਰਾਊਂਡ ਦੇ ਮੇਰੇ ਧੋਏ ਗਏ, ਅਤੇ ਮੈਂ ਕਿਹਾ ਨਾਲ ਦੀ ਨਾਲ ਇਹਨਾਂ ਨੂੰ ਸੁੱਕਣੇ ਪਾ ਆਵਾਂ, ਫਿਰ ਤਾਂ ਨਹੀਂ ਤਾਂ ਹਵਾ ਜਿਹੀ ਚੱਲਣ ਲੱਗ ਜਾਂਦੀ, ਸਾਰੇ ਕੱਪੜੇ ਤਾਰਾਂ ਤੋਂ ਨੀਚੇ ਆ ਜਾਂਦੇ। ਮੈਂ ਕਿਹਾ ਹਾਲੇ ਥੋੜ੍ਹਾ ਜਿਹਾ ਮੌਸਮ ਠੀਕ ਸੀ ਵੀ ਹਵਾ ਨਹੀਂ ਚੱਲ ਰਹੀ ਸੀਗੀ, ਤਾਂ ਕਰਕੇ ਮੈਂ ਕਿਹਾ ਜਿਹੜੇ ਇਹ ਵਾਲੇ ਕੱਪੜੇ ਆਪਾਂ ਸੁੱਕਣੇ ਪਾ ਦਈਏ ਨੇ, ਫਿਰ ਆਪਣੇ ਦੂਸਰੇ ਜਿਹੜੇ ਉਹ ਧੋਏ ਜਾਣਗੇ। ਹਾਂਜੀ, ਇੱਥੇ ਆ ਗਈ ਸੀ ਜੀ ਮੈਂ ਕੱਪੜੇ ਸੁੱਕਣੇ ਪਾਉਣ ਬਾਹਰਲੀ ਸਾਈਡ। ਵੈਸੇ ਮਸ਼ੀਨ ਮੇਰੀ ਚੱਲ ਰਹੀ ਸੀ। ਮੈਂ ਕਿਹਾ ਜਿਵੇਂ ਜਿਵੇਂ ਕੱਪੜੇ ਸੁੱਕੀ ਜਾਣਗੇ ਉਵੇਂ ਉਵੇਂ ਜਿਹੜੇ ਆਪਾਂ ਤਾਰਾਂ 'ਤੇ ਕੱਪੜੇ ਫੈਲਾ ਦੇਣਗੇ। ਵੈਸੇ ਹੁਣ ਜੀ ਧੁੱਪ ਸੋਹਣੀ ਲੱਗਣ ਲੱਗ ਗਈ, ਇਹ ਨਹੀਂ ਹੈਗਾ ਵੀ ਕੱਪੜੇ ਹੈ ਨਾ ਅੱਗੇ ਦੋ ਦਿਨ ਤਾਰਾਂ 'ਤੇ ਪਏ ਰਹਿੰਦੇ ਸੀ, ਦੋ ਦਿਨ ਆਪਾਂ ਨੂੰ ਸੁਕਾਉਣੇ ਪੈਂਦੇ ਸੀ, ਪਰ ਹੁਣ ਕੱਪੜੇ ਵਧੀਆ ਸੁੱਕਣ ਲੱਗ ਗਏ। ਚਲੋ ਮੌਸਮ ਹੈ ਨਾ ਥੋੜ੍ਹਾ ਜਿਹਾ ਸਹੀ ਹੋ ਗਿਆ, ਨਹੀਂ ਤਾਂ ਸਰਦੀ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਸੀ, ਜਿਵੇਂ ਕਿ ਸਾਡੇ ਇੱਧਰਲੀ ਸਾਈਡ ਆ ਜਿਹੜੀ ਧੁੱਪ ਬਿਲਕੁਲ ਵੀ ਨਹੀਂ ਆਉਂਦੀ ਸੀ, ਉਹਦੇ ਕਰਕੇ ਮੈਨੂੰ ਕੱਪੜੇ ਧੋਣ 'ਚ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਸੀਗੀ। ਅਤੇ ਹਾਂਜੀ, ਬਸ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਇੱਥੇ ਮੈਂ ਆ ਗਈ ਸੀਗੀ ਆਪਣਾ ਸਿੰਕ ਵਗੈਰਾ, ਮੈਂ ਕਿਹਾ ਚਲੋ ਵਾਸ਼ ਬੇਸਿਨ ਆਪਣਾ ਉਹ ਸਾਫ਼ ਕਰ ਦਈਏ। ਬਾਕੀ ਜਿਹੜੇ ਰੋਜ਼ਮੱਰਾ ਦੇ ਕੰਮ ਕਾਰ ਨੇ ਉਹ ਤਾਂ ਇੱਦਾਂ ਹੀ ਦੇਖੋ ਚੱਲਦੇ ਰਹਿੰਦੇ ਨੇ। ਇੱਕ ਹਾਊਸ ਵਾਈਫ ਦਾ ਕੰਮ ਹੀ ਕੁਛ ਇੱਦਾਂ ਦਾ ਹੈ ਨਾ, ਚਾਹੇ ਘਰ ਦੇ ਕੰਮਾਂ ਨੂੰ ਆਪਾਂ ਸਾਰਾ ਦਿਨ ਲੱਗੇ ਰਹੀਏ, ਘਰ ਦੇ ਕੰਮ ਨੇ ਜਿਹੜੇ ਸਾਰਾ ਦਿਨ ਨਹੀਂ ਖਤਮ ਹੋਣੇ ਵਾਲੇ ਹੁੰਦੇ। ਆਪਦੀ ਆਰਾਮ ਕਰਨ ਦਾ ਵੀ ਕਈ ਵਾਰੀ ਇੱਦਾਂ ਹੁੰਦਾ ਵੀ ਸਾਰਾ ਦਿਨ ਹੀ ਬਿਲਕੁਲ ਵੀ ਆਰਾਮ ਨਹੀਂ ਹੁੰਦਾ ਹੈਗਾ, ਸਾਰਾ ਦਿਨ ਹੀ ਇੱਦਾਂ ਜਿਹੜਾ ਆਪਣਾ ਹੈਗਾ ਭੱਜ ਨੱਠ 'ਚ ਜਿਹੜਾ ਜੀ ਉਹ ਨਿਕਲ ਜਾਂਦਾ, ਪਰ ਆਪਾਂ ਨੂੰ ਹੈ ਨਾ ਥੋੜ੍ਹੀ ਮੋਟਾ ਆਪਦਾ ਵੀ ਖਿਆਲ ਰੱਖਣਾ ਪੈਂਦਾ ਗਾ।
ਘਰ ਦੇ ਕੰਮਾਂ ਦੇ ਨਾਲ ਨਾਲ, ਕਿਉਂਕਿ ਇੱਕ ਹਾਊਸ ਵਾਈਫ ਨੂੰ ਹੈ ਨਾ ਘਰ ਵੀ ਸਾਂਭਣਾ ਪੈਂਦਾ, ਬੱਚਿਆਂ ਦੀ ਵੀ ਹੈ ਨਾ ਥੋੜ੍ਹੀ ਜ਼ਿੰਮੇਵਾਰੀ ਆਪਦੇ ਸਿਰ 'ਤੇ ਹੁੰਦੀ ਹੈ, ਇਸ ਲਈ ਆਪਾਂ ਆਪਦਾ ਵੀ ਖਿਆਲ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ। ਜਦੋਂ ਆਪਾਂ ਬਿਮਾਰ ਹੋ ਜਾਂਗੇ, ਫਿਰ ਸਾਰਾ ਘਰ ਹੀ ਆਪਣਾ ਜਿਹੜਾ ਰੁਲ ਕੇ ਰਹਿ ਜਾਂਦਾ ਗਾ। ਅਤੇ ਬਸ ਜੀ, ਇੱਥੇ ਸਿੰਕ ਵਗੈਰਾ ਵੀ ਮੈਂ ਅੰਦਰ ਆਪਣੇ ਬਰਤਨ ਵਾਲਾ ਉਹ ਵੀ ਧੋਤਾ ਸੀਗਾ, ਸਾਫ਼ ਕੀਤਾ ਸੀ। ਵੈਸੇ ਇਹਨੂੰ ਡੇਲੀ ਵਾਂਗੂ ਆਪਾਂ ਕਲੀਅਰ ਕਰ ਦਿੰਦੇ ਹਾਂ, ਪਰ ਥੋੜ੍ਹਾ ਜਿਹਾ ਡੀਪਲੀ ਮੈਂ ਨੇ ਹਫ਼ਤੇ 'ਚ ਤਿੰਨ ਚਾਰ ਵਾਰੀ ਡੀਪਲੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ, ਜਿਵੇਂ ਕਿ ਥੋੜ੍ਹਾ ਜਿਹਾ ਰੇਤਾ ਵਗੈਰਾ ਲੈ ਕੇ ਹੈ ਨਾ ਉਹਨੂੰ ਚੰਗੀ ਤਰ੍ਹਾਂ ਕਲੀਅਰ ਕਰ ਦਿੰਦੀ ਹਾਂ। ਅਤੇ ਲਓ ਜੀ, ਬਸ ਇੱਥੇ ਸਾਰੇ ਕੰਮ ਮੇਰੇ ਹੋ ਗਏ ਸੀ ਖਤਮ। ਇੱਥੇ ਮੈਂ ਲਾ ਰਹੀ ਹਾਂ ਜੀ ਪੋਚਾ। ਹਾਂਜੀ, ਬਸ ਇੱਥੇ ਪੋਚਾ ਲਗਾ ਰਹੀ ਸੀ। ਕੱਪੜੇ ਆਪਣੇ ਆਲਮੋਸਟ ਸਾਰੇ ਇੱਥੇ ਮੇਰੇ ਧੋਏ ਗਏ ਸੀਗੇ ਅਤੇ ਆਪਣੇ ਕਿਚਨ ਦੇ ਕੰਮ ਵੀ ਸਾਰੇ ਹੋ ਗਏ ਜੀ ਖਤਮ। ਇਸ ਤੋਂ ਬਾਅਦ ਬਸ ਮੈਂ ਨਹਾ ਕੇ ਆਪਣਾ ਲੱਗਣਾ ਸੀ ਜੀ ਸਿਲਾਈ ਦਾ ਕੰਮ ਕਰਨਾ। ਅਤੇ ਹਾਂਜੀ, ਬਹੁਤ ਬਹੁਤ thank you ਤੁਹਾਡਾ ਆਪਣੇ ਵੀਡੀਓ ਨੂੰ ਇੱਥੇ ਤੱਕ ਵਾਚ ਕਰਨ ਲਈ। ਪਲੀਜ਼ ਜੇਕਰ ਚੈਨਲ 'ਤੇ ਸਭ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਹਾਂਜੀ, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।